ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜੋ ਸ਼ਾਮ ਨੂੰ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਪਟਨਾ ਸਾਹਿਬ ਕਮੇਟੀ ਦੇ ਖਿਲਾਫ ਫੈਸਲੇ ਸੁਣਾਏ ਗਏ ਨੇ ਔਰ ਖਾਸ ਤੌਰ ਤੇ ਦੋ, ਇੱਕ ਹੈੱਡ ਗ੍ਰੰਥੀ ਤੇ ਦੂਸਰੇ ਗ੍ਰੰਥੀ ਦੇ ਖਿਲਾਫ ਜਿਹੜੇ ਫੈਸਲੇ ਸੁਣਾਏ ਗਏ ਨੇ, ਉਹ ਬਿਲਕੁਲ ਮਰਿਆਦਾ ਔਰ ਪਰੰਪਰਾਵਾਂ ਅਨੁਸਾਰ ਹੈ। ਬਾਕੀਆਂ ਨੂੰ 15 ਦਿਨ ਦਾ ਟਾਈਮ ਦਿੱਤਾ ਹੈ। ਮੈਨੂੰ ਉਮੀਦ ਹੈ ਕਿ ਜਿਹੜੇ ਬੰਦੇ, ਜਿਹੜੀਆਂ ਤਾਕਤਾਂ ਉਹਨਾਂ ਦੀ ਬੁੱਧੀ ਨੂੰ ਭ੍ਰਸ਼ਟ ਕਰਨ ਵਾਲੀਆਂ ਹਨ, ਉਹਨਾਂ ਦੇ ਆਖੇ ਨਾ ਆ ਕੇ ਪੰਥਕ ਹਿੱਤਾਂ ਦੀ ਖਾਤਰ ਅਕਾਲ ਤਖਤ ਨੂੰ ਚੈਲੰਜ ਕਰਨ ਦੀ ਕੋਸ਼ਿਸ਼ ਬਿਲਕੁਲ ਨਹੀਂ ਕਰਨਗੇ। ਜਿਹੜਾ ਵੀ ਅਕਾਲ ਤਖਤ ਦੇ ਖਿਲਾਫ ਗਿਆ, ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਕੀਤੀ ਹੈ, ਉਹ ਨੇਸਤੋ ਨਾਬੂਦ ਹੋਇਆ ਹੈ। ਔਰ ਫੈਸਲਾ ਉਹਨਾਂ ਨੇ ਬਿਲਕੁਲ ਸਹੀ ਕੀਤਾ ਹੈ। ਔਰ ਸਭ ਤੋਂ ਵੱਡੀ ਗੱਲ ਹੈਗੀ, ਇਹ ਫੈਸਲਾ ਜਿਹੜਾ ਹੈ, ਇਹ ਪੰਥ ਦੇ ਇਤਿਹਾਸ ਦੇ ਵਿੱਚ ਬਹੁਤ ਅੱਛੀ ਜਗ੍ਹਾ ਲਿਖਿਆ ਜਾਏਗਾ। ਮੈਂ ਕੱਲ੍ਹ ਇੱਕ ਗੱਲ ਕਹੀ ਸੀ ਕਿ 2003 ਦੇ ਵਿੱਚ ਇੱਕ ਫੈਸਲਾ ਅਕਾਲ ਤਖਤ ਤੋਂ ਹੋਇਆ ਹੈ, ਜਿਹਦੇ ਵਿੱਚ ਸਾਰੇ ਜਥੇਦਾਰ ਸਾਹਿਬਾਨ ਪੰਜਾਂ ਤਖਤਾਂ ਦੇ ਸ਼ਾਮਲ ਸਨ ਔਰ ਉਹਨਾਂ ਨੇ ਕਿਹਾ ਸੀ ਕਿ ਅਕਾਲ ਤਖਤ ਸੁਪਰੀਮ ਹੈਗਾ, ਪੰਥਕ ਵੱਡੇ ਮਸਲਿਆਂ ਦੇ ਉੱਤੇ ਸਿਰਫ ਅਕਾਲ ਤਖਤ ਤੇ ਫੈਸਲੇ ਲਏ ਜਾਣਗੇ। ਲੋਕਲ ਮਸਲਿਆਂ ਵਾਸਤੇ ਜਿਹੜੇ ਤਖਤ ਸਾਹਿਬਾਨ ਹਨ, ਉਹ ਆਪਣੀ ਵਰਤੋਂ ਕਰ ਸਕਦੇ ਹਨ, ਉਸ ਦਾ ਫੈਸਲਾ ਕਰ ਸਕਦੇ ਹਨ। ਪਰ ਕਈ ਤਾਕਤਾਂ ਜਿਹੜੀਆਂ ਪੰਥ ਨੂੰ ਕਮਜ਼ੋਰ ਕਰਨ ਤੇ ਲੱਗੀਆਂ ਹੋਈਆਂ ਹਨ, ਪੰਥ ਨੂੰ ਕਮਜ਼ੋਰ ਕਰ ਰਹੀਆਂ ਹਨ, ਉਹ ਰਾਜਸੀ ਤਾਕਤਾਂ ਨਾਲ ਮਿਲ ਕੇ ਜੋ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਹੁੰਚਾਉਣਾ ਚਾਹੁੰਦੀਆਂ ਹਨ, ਮੈਂ ਉਹਨਾਂ ਨੂੰ ਇਹ ਬੇਨਤੀ ਕਰ ਦੇਣੀ ਚਾਹੁੰਦਾ ਵਾਂ ਕਿ ਤੁਸੀਂ ਆਪਣੇ ਇਹਨਾਂ ਫੈਸਲਿਆਂ ਤੋਂ ਪੂਰੀ ਤਰ੍ਹਾਂ ਫੇਲ ਹੋਵੋਗੇ। ਨਾ ਕੋਈ ਜੰਮਿਆ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਲਾ, ਪੰਥ ਨੂੰ ਨੁਕਸਾਨ ਪਹੁੰਚਾਉਣ ਵਾਲਾ। ਇਹ ਜਿਹੜੀਆਂ ਗੱਲਾਂ ਹੈਗੀਆਂ, ਇਹ ਪੰਥ ਨੂੰ ਔਰ ਅਕਾਲੀ ਦਲ ਨੂੰ ਨੀਵਾਂ ਦਿਖਾਉਣ ਦੀਆਂ ਗੱਲਾਂ ਹਨ। ਔਰ ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹੁੰਦਾ ਵਾਂ, ਮੈਂ ਬਹੁਤ ਵਿਸ਼ਵਾਸ ਪਾਤਰ ਸਨ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਸਾਬਕਾ ਜਥੇਦਾਰ ਨੇ, ਉਹਨਾਂ ਦੇ ਵਿਸ਼ਵਾਸ ਪਾਤਰ ਸਨ ਬੜੇ। ਉਹਨਾਂ ਨੇ ਮੈਨੂੰ ਪੁੱਛਿਆ ਬਈ ਇਹਦੇ ਪਿੱਛੇ ਕੌਣ ਤਾਕਤਾਂ ਹਨ? ਮੈਂ ਉਹਨਾਂ ਨੂੰ ਦੱਸਤਾ ਵੀ ਉਹ ਧਾਰਮਿਕ ਤਾਕਤਾਂ ਹਨ ਜਿਨ੍ਹਾਂ ਨੇ ਪਟਨਾ ਸਾਹਿਬ ਦੇ ਗਿਆਨੀ ਬਲਦੇਵ ਸਿੰਘ ਨੂੰ ਆਪਣੇ ਧਾਰਮਿਕ ਸਮਾਗਮਾਂ 'ਚ ਬੁਲਾਇਆ ਔਰ ਆਪਣੀ ਕਮੇਟੀ ਦੀ ਮੀਟਿੰਗਾਂ 'ਚ ਬੁਲਾਇਆ। ਉਹ ਕਹਿਣ ਲੱਗਾ, ਨਹੀਂ, ਇਸ ਫੈਸਲੇ ਨੂੰ ਇਹਨਾਂ ਜਿਹੜੇ ਪਟਨਾ ਸਾਹਿਬ ਤੋਂ ਆ ਰਹੇ ਹਨ, ਇਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਬਹੁਤ ਵੱਡਾ ਹੱਥ ਹੈਗਾ। ਔਰ ਇੱਕ ਹੱਥ ਮੈਂ ਤਾਂ ਕੋਈ ਬਹੁਤਾ ਜਾਣਦਾ ਨਹੀਂ, ਅਵਤਾਰ ਸਿੰਘ ਸ਼ਾਸਤਰੀ ਦਾ ਹੈ। ਔਰ ਮੈਂ ਇਹ ਸਮਝਦਾ ਵਾਂ ਕਿ ਅਵਤਾਰ ਸਿੰਘ ਸ਼ਾਸਤਰੀ ਆਰਐਸਐਸ ਦਾ ਬੰਦਾ ਹੈ। ਔਰ ਮੈਂ ਬੀਜੇਪੀ ਔਰ ਆਰਐਸਐਸ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਜਾਂ ਕਹਿ ਦੇਣਾ ਚਾਹੁੰਦਾ ਵਾਂ, ਇਹਨਾਂ ਕਾਰਨਾਂ ਕਰਕੇ ਤੁਸੀਂ ਪੰਜਾਬ ਵਿੱਚ ਕਦੀ ਕਾਮਯਾਬ ਨਹੀਂ ਹੋਵੋਗੇ।
ਇਹ ਅਗਰ ਤੁਸੀਂ ਕਰ ਰਹੇ ਹੋ ਤੇ ਸਿੱਖਾਂ ਦੇ ਵਿੱਚ ਤੁਹਾਡੀ ਦੂਰੀ ਵੱਧਦੀ ਜਾਏਗੀ, ਨੇੜਪਣ ਨਹੀਂ ਆਉਣਾ। ਭਾਵੇਂ ਜਦ ਵੀ ਅਗਰ ਕੋਈ ਸਮਝੌਤੇ ਦੀ ਗੱਲ ਚੱਲੀ ਤਾਂ ਸਭ ਤੋਂ ਪਹਿਲੇ ਸਿੱਖ ਮੰਗਾਂ ਮੰਨੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਇਹ ਤੈਅ ਹੋਏਗਾ ਕਿ ਅਕਾਲੀ ਦਲ ਨੂੰ, ਪੰਥ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਔਰ ਸਭ ਤੋਂ ਵੱਡੀ ਗੱਲ, ਤਖਤਾਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਕੋਈ ਆਪਣੀ ਜਿਹੜੀ ਤੁਹਾਡੀ ਪਾਲਿਸੀ, ਉਹਨੂੰ ਪੂਰੀ ਤਰ੍ਹਾਂ ਛੱਡਣਾ ਚਾਹੀਦਾ, ਤਾਂ ਤੁਹਾਡੀ ਕੋਈ ਗੱਲ ਪੰਜਾਬ 'ਚ ਬਣ ਜਾਵੇ, ਬਣ ਜਾਏ, ਵਰਨਾ ਕੋਈ ਬਣਨ ਦੀ ਗੱਲ ਨਹੀਂ। ਉੱਥੇ ਮੈਂ ਧਾਰਮਿਕ ਸ਼ਖਸੀਅਤਾਂ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਪਹਿਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ, ਜਿਹੜੇ ਜਥੇਦਾਰ ਰਹਿ ਚੁੱਕੇ ਨੇ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਹੈ ਔਰ ਕਹਿਣਾ ਚਾਹੀਦਾ ਹੈ, ਅਕਾਲ ਤਖਤ ਦੇ ਫੈਸਲੇ ਦੇ ਮੁਕਾਬਲੇ ਕਿਸੇ ਹੋਰ ਦਾ ਫੈਸਲਾ ਬਿਲਕੁਲ ਪੰਥ ਮਨਜ਼ੂਰ ਨਹੀਂ ਕਰੇਗਾ। ਇਹ ਖਾਲੀ ਘਰ ਬੈਠ ਕੇ ਨਾ ਕਰਨ, ਭਾਵੇਂ ਉਹਦੇ ਜਿਹੜੇ ਮਰਜ਼ੀ ਜਥੇਦਾਰ ਹੋਣ, ਜਿਹੜੇ ਮਰਜ਼ੀ ਪ੍ਰਧਾਨ ਰਹੇ ਹੋਣ, ਉਹਨਾਂ ਨੂੰ ਮਰਿਆਦਾ ਤੇ ਪਰੰਪਰਾ ਦਾ ਪੂਰੀ ਤਰ੍ਹਾਂ ਪਤਾ ਹੈ। ਉਹ ਮਰਿਆਦਾ ਔਰ ਪਰੰਪਰਾ, ਪਾਲਿਟਿਕਸ ਨੂੰ ਹਾਲੇ ਇੱਕ ਪਾਸੇ ਛੱਡੋ, ਉਹਨਾਂ ਮਰਿਆਦਾ ਤੇ ਪਰੰਪਰਾਵਾਂ ਨੂੰ ਸਿੱਖ ਕੌਮ ਦੇ ਸਾਹਮਣੇ ਲਿਆਉਣ ਤੇ ਪਤਾ ਲੱਗੇ ਵੀ ਇਸ ਮਸਲੇ ਵਿੱਚ ਸਿੱਖ ਕੌਮ ਇਕੱਠੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।